Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਕਾਦੀਆਂ 'ਚ ਦੁਸ਼ਹਿਰੇ ਦਾ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਕਾਦੀਆਂ 'ਚ ਦੋ ਥਾਵਾਂ ਤੇ ਰਾਵਣ ਦੇ ਬੁੱਤ ਬਣਾਏ ਗਏ ਸਨ। ਇੱਕ ਸਮਾਰੋਹ ਸਥਾਨਕ ਕਲਾਸਵਾਲਾ ਖ਼ਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਖੁੱਲ੍ਹੇ ਮੈਦਾਨ ਵਿੱਚ ਅਤੇ ਦੂਸਰਾ ਸਥਾਨਕ ਦਾਣਾ ਮੰਡੀ ਵਿੱਚ ਆਯੋਜਿਤ ਕੀਤਾ ਗਿਆ ਸੀ।
ਸਾਰੇ ਫੱਟੇ ਚੱਕਣ ਵਾਲੇ ਜੱਟੇ ਜਿਗਰੀ ਯਾਰ ਕੁੜੇ। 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 ਮਾਰ ਕੇ ਲਿਆਂਦੇ ਨਾਲ ਮਾਰ ਮਾਰ ਕੇ ਤੇਲ ਮਾਰ ਕੇ ਬਾਜਾਂ ਹੱਥੀ ਖਾਏ ਕਰਕੇ ਆਪਣੇ ਹੱਥੀ ਖਾਏ ਕਰਕੇ ਉਹ ਤੀਰ ਟਿਕਾਣੇ ਠੋਕਦੇ ਕਿਨਾ, ਉਹ ਤੀਰ ਟਿਕਾਣੇ ਠੋਕਦੇ ਕਿਨਾ, ਉਹ ਪੈਂਦਾ ਪੈ ਜੇ ਤੇ ਵੈਰੀ। ਦੁਬਾਰਾ ਆਓ ਇੱਕ ਮਿੰਟ। ਆਈ ਤੁਹਾਡਾ ਮੇਰਾ ਵੀਰ ਭਰਾ, ਮੇਰਾ ਰਿਕਵੈਸਟ ਬੇਨਤੀ ਹੈ ਮੇਰੇ ਬੰਦਿਆਂ ਨੂੰ, ਇੱਧਰ ਮੇਰੀ ਜਾਨ ਬੜਾ ਇੱਥੇ ਸਾਈਡ ਤੇ ਹੋ ਜਾਓ, ਇੱਧਰ ਇੱਥੇ ਖੜ ਜਾਓ, ਬਣਾ ਦੀ ਇੱਥੇ ਖੜ ਜਾਓ, ਇੱਥੇ ਇੱਥੇ, ਕਿਉਂਕਿ ਮੈਨੂੰ ਆਹ ਦੇਖ ਲੈਣ ਦਿਓ। ਟੈਂਪੋ ਤੇ ਫੜਨ ਦਾ ਟਾਈਮ ਨਹੀਂ, ਸਾਡੇ ਹੱਥਾਂ ਵਿੱਚ ਬੰਦੂਕਾਂ ਤੇ ਤੇਰਾ ਤਾਂ ਨਹੀਂ ਹੱਥ।
ਓਏ ਕਿੰਨਿਆਂ ਦੇ ਗੁੱਟ ਵੱਡੇ ਸਿਰ, ਕਿੰਨਿਆਂ ਦੇ ਕਾਲੇ ਨੇ, ਓਏ ਕਿੰਨਿਆਂ ਦੇ ਗੁੱਟ।